ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਤਾਜੀ ਸੂਈ ਹੋਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ
9872105317 ਬਾਈ।
9872105317। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਜਾਂਦੇ, ਕਿੰਨਵਾਂ ਸੂਆ ਸੂਈ ਹੈ?
ਦੂਜੇ ਸੂਏ ਸੂਈ ਹੈ ਵੀਰੇ।
ਦੂਜਾ ਸੂਆ ਸੂਈ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ 4 ਦਿਨ ਹੋ ਗਏ ਵੀਰੇ।
ਸੂਈ ਨੂੰ 4 ਦਿਨ ਹੋ ਗਏ। ਦੁੱਧ ਕਿੰਨਾ ਗਾ?
ਦੁੱਧ ਵੀਰੇ 10 ਕਿਲੋ।
ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਵੀਰੇ ਨੇ?
ਪਹਿਲੇ ਸੂਏ ਵੀਰੇ 12 ਲੀਟਰ ਦੁੱਧ ਦਿੱਤਾ।
ਪਹਿਲੇ ਸੂਏ 12 ਕਿਲੋ ਦੁੱਧ ਦਿੱਤਾਗਾ। ਤੇ ਚੋਣ ਚਵਾ ਦੀ ਓਕੇ?
ਚੋਣ ਜਵਾ ਦੀ।
ਤੇ ਵੀਰੇ ਬੱਚਾ ਲਾ ਕੇ ਧਾਰਾਂ ਮਰਵਾ ਕੇ ਦਿਖਾ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਹੋਊਗੀ ਤਾਂ ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਦੋਸਤੋ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਫੁੱਲ ਵੱਡਾ ਕੱਦ ਕਾਠ ਆ ਦੋਸਤੋ ਝੋਟੀ ਦਾ, ਤਾਜੀ ਝੋਟੀ ਸੂਈ ਹੈਗੀ। ਵੀਰੇ ਖੋਲ ਕੇ ਪਹਿਲਾਂ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦੇਣਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੋਸਤੋ ਦੇਵ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਧੌਲੇ ਖੜੀ ਹੈ। ਮੋਬਾਈਲ ਨੰਬਰ ਹੈਗਾ 9872105317। ਦੋਸਤੋ, ਸਵੇਰ ਦੀ ਚਵਾਈ ਜੈਨੂਅਨ 6:30 ਵਜੇ ਦੇ ਲਗਭਗ ਹੋਈ ਹੋਈ ਹੈ ਝੋਟੀ ਦੀ ਤੇ ਹਵਾਨਾ ਹੈਗਾਗਾ ਪੱਕਾ ਹਵਾਨਾ ਦੋਸਤੋ, ਨਿਖੜਵਾਂ ਥਣ ਆ, ਮੁੱਠੀ ਵਾਲਾ ਗੈਪ ਤੇ ਕੱਦ ਕਾਠ ਪੱਖੋਂ ਦੋਸਤੋ ਆਪਾਂ ਕਹਿ ਸਕਦੇ ਹਾਂ ਕਿ ਵੀ ਫੁੱਲ ਵੱਡਾ ਕੱਦ ਕਾਠ। ਤੇ ਕਹਿੰਦੀ ਚਵਾਈ ਦੀ ਓਕੇ ਆ ਵੀਰੇ?
ਚਵਾਈ ਦੀ ਓਕੇ ਵੀਰੇ।
ਦੋਸਤੋ, ਚਵਾਈ ਦੀ ਹੈਗੀ ਆ ਓਕੇ। ਬੱਚਾ ਲਾ ਕੇ ਆਪਾਂ ਤੁਹਾਨੂੰ ਪ੍ਰੋਪਰ ਧਾਰਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਝੋਟੀ ਦੀ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਧਾਰਾਂ ਮਾਰ ਕੇ ਬੱਚਾ ਲਾ ਕੇ ਦਿਖਾਵਾਂਗੇ। ਲੈ ਵੀਰੇ ਗਿਆਨੀ, ਬੱਚਾ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਸੀਲ ਸਾਊ ਝੋਟੀ ਐਨੀ ਆ, ਕੋਈ ਡਰਦੀ ਕਰਦੀ ਨਹੀਂ ਹੈਗੀ। ਧੱਕਾ ਦੇ ਕੇ ਵੱਲੋਂ ਵੀ ਬੱਚਾ ਛੱਡ ਕੇ ਪਾਸੇ ਕਰਨ ਵਾਲਾ ਸਿਸਟਮ ਹੈ, ਲੱਤ ਛੱਡ ਵਾਲਾ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਨਿਖੜਵਾਂ ਥਣ, ਮੁੱਠੀ ਵਾਲਾ ਗੈਪ ਤੇ ਦੋਸਤੋ ਚਵਾਈ ਦੀ ਹੈਗੀ ਆ ਵੀਰ ਕਹਿੰਦਾ ਪੋਲੀ। ਚੌਥਾ ਦਿਨ ਦੋਸਤੋ ਸੂਈ ਨੂੰ ਹੈ, ਕੋਈ ਡੰਗ ਦਿਹਾੜੀ ਛੱਡੀ ਨਹੀਂ ਹੋਈ। ਸਵੇਰ ਦੀ ਚਵਾਈ ਪ੍ਰੋਪਰ 6:30 ਵਜੇ ਦੇ ਲਗਭਗ ਹੋਈ ਹੋਇਆ। ਹੁਣ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਤਕਰੀਬਨ 4, 4:30 ਦੇ ਲਗਭਗ ਹੈਗਾ। ਦੋਸਤੋ, ਬੱਚਾ ਛੱਡਣ ਸਾਰ ਝੋਟੀ ਉਤਰਿਆ ਹੀ, ਨਿਖੜਵਾਂ ਥਣ ਕੱਢਿਆ ਗੈਪ ਤੇ, ਤੇ ਚਵਾਈ ਦੀ ਹੈਗੀ ਆ ਪੋਲੀ। ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ।
ਹਰ ਹਲ ਚਵਾਈ ਬਣ ਜਾਂਦੇ।
ਦੋਸਤੋ, ਝੋਟੀ ਪਸਮਾ ਚ ਆ ਗਈ। ਥਣ ਲੇਵਾ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਥਣ ਕੱਢਿਆ ਝੋਟੀ ਨੇ, ਦੁੱਧ ਵਾਲਾ ਥਣ ਆ ਦੋਸਤੋ, ਕਲਮ ਵਾਲਾ। ਚਵਾਈ ਦੀ ਹੈਗੀ ਇੱਕ ਨੰਬਰ। ਵੀਰ ਹੈਗਾ ਅਣਜਾਣ ਚਵਾਈ ਪੱਖੋਂ ਥੋੜਾ ਜਿਹਾ, ਮੋਟੀ ਮੋਟੀ ਚਵਾਈ ਆ ਦੋਸਤੋ, ਨਿਖੜਵਾਂ ਥਣ ਲੱਗਿਆ ਤੇ ਮੂਹਰਲਿਆਂ ਚੋਂ ਵੀ ਮਾਰਦੇ ਵੀਰੇ ਧਾਰਾਂ।
ਦੋਸਤੋ ਮੂਰਲਿਆਂ 'ਚੋਂ ਵੀ ਧਾਰਾਂ ਗੋਲ ਨੇ, ਕੋਈ ਛਿੱਟਾ ਛੱਪਾ ਹੈ ਨਹੀਂਗਾ। ਤੇ ਗਿਆਨੀ ਲੈਣ ਦੇਣ ਵਾਲਾ ਰੇਟ ਕੀ ਹੈ ਵੀਰੇ ਇਹਦਾ ਲੈਣ ਦੇਣ?
ਮੁੱਲ ਦਾ ਵੀਰੇ 1.70 ਕਰਾਈ ਜਾਓ, ਜਿੰਨਾ ਮਰਜ਼ੀ ਕਰਾਓ, 1.5 ਲੱਖ ਦੀ ਝੋਟੀ ਦੇ ਦਾਂਗੇ।
ਦੋਸਤੋ 1.5 ਲੱਖ ਦੀ ਝੋਟੀ ਦੇਵਾਂਗੇ, ਮੰਦਾ ਕਰਕੇ ਆ ਦੋਸਤੋ, ਨਹੀਂ ਝੋਟੀ 1,70,000 ਦੀ। ਜਦੋਂ ਕੋਲੇ ਆਉਂਗੇ ਤਾਂ ਤੁਹਾਡਾ ਤਾਂ ਮਨ ਖੁਸ਼ ਹੋ ਜਾਊਗਾ। ਚੰਗਾ ਕੱਦ ਕਾਠ ਆ ਦੋਸਤੋ ਝੋਟੀ ਦਾ, ਚਵਾਈ ਦੀ ਹੈਗੀ ਐਨ ਇੱਕ ਨੰਬਰ। ਦੂਜਾ ਸੂਆ ਓਰੀਜਨਲ ਸੂਈ ਆ, 4 ਦਿਨਾਂ ਦੀ ਸੂਈ ਥੱਲੇ 10 ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਆ ਝੋਟੀ ਨੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।